ਦੁਨੀਆ ਦੇ ਮੈਦਾਨਾਂ ਦੇ ਵਿੱਚ ਚੱਲਦਾ ਹੈ। ਇਸ ਸਮੇਂ ਦੇਖਦੇ ਵੀ ਕਿਹੋ ਜਿਹਾ ਕਮਾਲ ਹੋਵੇਗਾ। ਲਓ, ਪਹਿਲੀ ਕਬੱਡੀ ਪਾਉਣ ਦੇ ਵਾਸਤੇ ਆਹ ਨੌਜਵਾਨ ਕਹਿੰਦੇ ਵੀ ਲੱਖਾ। ਤਾੜੀਆਂ ਮਾਰਦੇ ਦਰਸ਼ਕ ਵੀਰ, ਜ਼ੋਰਦਾਰ ਤਾੜੀਆਂ। ਫਾਈਨਲ ਮੈਚ, ਲੱਖੇ ਦੀ ਕਬੱਡੀ, ਇੱਕ ਪਾਸੇ ਅਮਰਜੀਤ ਔਰ ਦੂਸਰੇ ਪਾਸੇ ਦੇਖਦੇ ਵੀ ਪਿੱਥੋਂ ਵਾਲਾ ਗੇਂਦਾ ਸਿੰਘ ਚੌਹਾਨ ਦਾ ਬੇਟਾ ਅਮਰੂ ਜਨੇਤਪੁਰੀਆ। ਪਹਿਲੀ ਕਬੱਡੀ ਤੇ ਪਹਿਲਾ ਜੱਫਾ ਨਹੀਂ ਲੱਗ ਸਕਿਆ। ਲਓ, ਪੁਆਇੰਟ ਲੱਖੇ ਦਾ। ਜਗਜੀਤ ਸੈਦੋ ਤੇ ਨਵਤੇਜ ਡਾਕਟਰ ਜੀ ਐਲਾਨ ਕਰਦੇ ਹੋਏ ਵੀ ਜਿਹੜਾ ਵੀ ਜਾਫੀ ਜੱਫਾ ਲਾਵੇਗਾ, 500 ਦੇ ਨਾਲ ਮਾਨ ਸਨਮਾਨ ਹੋਵੇਗਾ। ਲਓ, ਜਨੇਤਪੁਰੀਆ ਜੱਗਾ ਔਰ ਦੂਸਰੇ ਪਾਸੇ ਲੰਡਿਆਂ ਦਾ ਤਾਰ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਸਾਡੇ ਜੈਲਾ ਜੀ ਅਮਰੀਕਾ ਤੋਂ, ਨਾਲ ਵਿੱਕੀ ਗਰੇਵਾਲ ਤੇ ਰਾਜੂ ਕੈਨੇਡਾ, 5-500 ਰੁਪਏ ਦਾ ਐਲਾਨ ਕਰਦੇ ਹੋਏ ਦੋਵੇਂ ਟੀਮਾਂ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ, 500 ਰੁਪਏ ਦੇ ਨਾਲ ਮਾਨ ਸਨਮਾਨ। ਲਓ, ਅਗਲੀ ਕਬੱਡੀ ਇਸ ਸਮੇਂ ਫਿਰ ਦੇਖਣਾ ਵੀ ਲੱਖੇ ਦੀ। ਲੱਖਾ ਲਗਾਤਾਰ ਕਬੱਡੀਆਂ ਪਾ ਕੇ ਕਮਾਲਾਂ ਕਰੀ ਜਾ ਰਿਹਾ। ਅੱਜ ਧੂੜਕੋਟ ਦੇ ਇਸ ਵੱਡੇ ਖੇਡ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ, ਬਹੁਤ ਤਗੜਾ ਤੇ ਸ਼ਾਨਦਾਰ ਮੈਚ। ਜੇ ਬਿੰਦੀ ਜੱਫਾ ਲਾਵੇਗਾ ਤੇ ਜੈਲਾ ਅਮਰੀਕਾ ਵਾਲਾ ਸਾਡਾ ਵੀਰ 1000 ਰੁਪਏ ਦੇ ਨਾਲ ਮਾਨ ਸਨਮਾਨ ਕਰੇਗਾ। ਬਹੁਤ ਬਹੁਤ ਧੰਨਵਾਦ ਹੈ। ਔਰ ਲੱਭੀ ਧਾਲੀਵਾਲ ਜੀ ਨੰਗਲ ਵਾਲੇ, ਨਾਲ ਸਾਡੇ ਗੁਰਦੀਪ ਧਾਲੀਵਾਲ ਜੀ ਨੰਗਲ ਵਾਲੇ, ਪਿੱਥੋਂ ਵਾਲੇ ਸ਼ੀਰੇ ਦੇ ਲਈ ਜਿਹੜੇ ਜੱਫੇ ਲੱਗਣਗੇ, 100-100 ਦੇ ਨਾਲ ਮਾਨ ਸਨਮਾਨ ਦੇਣਗੇ। ਲਓ, ਬੋਪਾ ਰਾਵਾਂ ਵਾਲਾ ਇਹ ਨੌਜਵਾਨ ਸ਼ੀਰਾ, ਅਵਤਾਰ ਸਿੰਘ ਮਾਣ ਮਹਿਸੂਸ ਕਰਦੇ ਨੇ ਇਸ ਨੌਜਵਾਨ ਆਪਣੇ ਬੇਟੇ ਦੀ ਕਬੱਡੀ ਦੇ ਉੱਪਰ। ਸ਼ੀਰਾ ਬੋਪਾ ਰਾਵਾਂ ਵਾਲਾ ਤੇ ਔਰ ਦੂਸਰੇ ਪਾਸੇ ਤਾਰ ਲੰਡਿਆਂ ਦਾ, ਇੱਕ ਜ਼ੋਰ ਦੇ ਨਾਲ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ, ਪਰ ਪੁਆਇੰਟ ਜੋ ਹੈ ਬੋਪਾ ਰਾਵਾਂ ਵਾਲਾ ਸ਼ੀਰਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ, ਅਗਲੀ ਕਬੱਡੀ। ਕਬੱਡੀ ਨਾਲ ਪੰਜਾਬੀਆਂ ਨੂੰ ਇਸ਼ਕ ਡਾਢਾ, ਜਿਵੇਂ ਮੱਕੀ ਦੀ ਰੋਟੀ ਨਾਲ ਮੱਖਣ ਤੇ ਸਾਗ ਦਾ ਏ। ਪੰਜ ਦਰਿਆਵਾਂ ਦੀ ਗੋਦ ਵਿੱਚ ਖੇਡ ਜਨਮੀ, ਪੰਜਾਬੀ ਪੁੱਤਰਾਂ ਵਾਂਗ ਇਸ ਨੂੰ ਪਾਲਦਾ ਏ। ਜਿੱਥੇ ਜਾ ਬਹਿ ਗਏ, ਉੱਥੇ ਨਾਲ ਲਾ ਗਏ, ਗਿੱਧਾ ਭੰਗੜਾ ਸ਼ੌਕ ਕਮਾਲ ਦਾ ਏ। ਵਿੱਚ ਪਰਦੇਸਾਂ ਦੇ ਵਿਣਗ ਤੱਕ ਲੈ ਕਿ ਹੁਣ ਟੌਰ ਪੰਜਾਬ ਦਾ ਠਾਠਾਂ ਪਿਆ ਮਾਰਦਾ ਏ, ਹੁਣ ਟੌਰ ਪੰਜਾਬ ਦਾ ਠਾਠਾਂ ਪਿਆ ਮਾਰਦਾ ਏ। ਸੋ ਪੰਜਾਬ ਦੀ ਟੌਰ ਔਰ ਪੰਜਾਬ ਦੀ ਕਬੱਡੀ ਦੁਨੀਆ ਦੇ ਵਿੱਚ ਮਸ਼ਹੂਰ। ਲਓ, ਜਨੇਤਪੁਰੀਆ ਅਮਰਜੀਤ, ਪਰ ਜੱਫਾ ਨਹੀਂ ਲੱਗ ਸਕਿਆ। ਪੁਆਇੰਟ ਲੱਖੇ ਦਾ, ਪੁਆਇੰਟ ਲੰਡਿਆਂ ਦੀ ਟੀਮ ਦਾ। ਬੋਪਾ ਰਾਵਾਂ ਦੇ ਸ਼ੀਰੇ ਨੂੰ ਜਿਹੜਾ ਵੀ ਜਾਫੀ ਜੱਫਾ ਲਾਵੇਗਾ, ਜੈਲੇ ਦੇ ਸਤਿਕਾਰਯੋਗ ਪਿਤਾ ਮਾਸਟਰ ਦਰਸ਼ਨ ਸਿੰਘ ਜੀ, ਉਹ 500 ਰੁਪਏ ਦੇ ਨਾਲ ਮਾਨ ਸਨਮਾਨ ਕਰਨਗੇ। ਬਹੁਤ ਬਹੁਤ ਧੰਨਵਾਦ ਹੈ। ਲਓ, ਇਧਰਲੇ ਪਾਸੇ ਆਪਾਂ ਤੱਕੀਏ ਇਸ ਮੈਦਾਨ ਦੇ ਵਿੱਚ ਦੋਵੇਂ ਸਾਈਡਾਂ ਤੇ ਜਿਹੜਾ ਵੀ ਜਾਫੀ ਜੱਫਾ ਲਾ ਗਿਆ, 1000 ਰੁਪਏ ਦੇ ਨਾਲ ਮਾਨ ਸਨਮਾਨ ਹੋਵੇਗਾ। ਸਾਡੇ ਵਿੱਕੀ ਗਰੇਵਾਲ ਤੇ ਰਾਜੂ ਜੀ ਕੈਨੇਡਾ ਤੋਂ ਐਲਾਨ ਕਰਦੇ ਹੋਏ, ਨਾਲ ਜੈਲਾ ਜੀ ਕਹਿੰਦੇ ਵੀ 1000 ਰੁਪਇਆ ਦੋਨਾਂ ਸਾਈਡਾਂ ਤੇ ਜਿਹੜਾ ਵੀ ਜਾਫੀ ਜੱਫਾ ਲਾਵੇਗਾ। ਅਜਮੇਰ ਦੇ ਪਿਤਾ ਸਰਦਾਰ ਹਰਚੰਦ ਸਿੰਘ ਜੀ ਇੰਗਲੈਂਡ ਵਾਲੇ ਐਲਾਨ ਕਰਦੇ ਹੋਏ ਔਰ ਨਾਲ ਹੀ ਜੈਲੇ ਦੇ ਸਤਿਕਾਰਯੋਗ ਪਿਤਾ ਮਾਸਟਰ ਦਰਸ਼ਨ ਸਿੰਘ ਜੀ, ਉਹਨਾਂ ਵੱਲੋਂ ਵੀ ਐਲਾਨ ਹੈ, 5-500 ਰੁਪਏ ਦੇ ਨਾਲ ਮਾਨ ਸਨਮਾਨ ਕੀਤੇ ਜਾਣਗੇ ਇਹਨਾਂ ਖਿਡਾਰੀਆਂ ਦੇ। ਲਓ, ਇਸ ਸਮੇਂ ਫਿਰ ਕਬੱਡੀ ਪੈ ਚੁੱਕੀ ਹੈ ਇਸ ਮੈਦਾਨ ਦੇ ਵਿੱਚ। ਦੇਖਣਾ ਵੀ ਲੱਖਾ ਕਿਹੋ ਜਿਹਾ ਕਮਾਲ ਕਰੇਗਾ। ਇੱਕ ਪਾਸੇ ਅਮਰੂ ਔਰ ਦੂਸਰੇ ਪਾਸੇ ਗੇਂਦਾ ਸਿੰਘ ਚੌਹਾਨ ਦਾ ਬੇਟਾ, ਪਿੱਥੋਂ ਦੀ ਧਰਤੀ ਦਾ ਜਸਵੀਰ, ਇਹ ਨੌਜਵਾਨ ਜਗਸੀਰ ਸਿੰਘ ਸ਼ੀਰਾ।
ਲੈ ਵੀ ਸ਼ੀਰਿਆ, ਤੇਰੇ ਇੱਕ ਜੱਫੇ ਦਾ 2100 ਰੁਪਈਆ ਹੋ ਗਿਆ। ਜੇ ਪਿੱਥੋਂ ਵਾਲਾ ਸ਼ੀਰਾ ਜੱਫਾ ਲਾਵੇਗਾ, 2100 ਰੁਪਈਆ ਰਾਜੂ ਕੈਨੇਡਾ, ਵਿੱਕੀ ਗਰੇਵਾਲ ਕੈਨੇਡਾ ਔਰ ਨਾਲ ਹੀ ਚੇਲਾ ਅਮਰੀਕਾ ਵਾਲਾ। 2100 ਰੁਪਈਆ ਜੇ ਪਿੱਥੋਂ ਵਾਲਾ ਸ਼ੀਰਾ ਜੱਫਾ ਲਾਵੇਗਾ। ਲਓ ਸ਼ੀਰਾ ਬੋਪਾ ਰਾਵਾਂ ਵਾਲਾ, ਸ਼ੀਰਾ ਲੁਧਿਆਣੀਆ, ਅੱਜ ਦੇਖਦੇ ਵੀ ਕਿਹੋ ਜਿਹਾ ਕਮਾਲ ਕਰਦਾ ਇਸ ਸਮੇਂ ਮੈਦਾਨ ਦੇ ਵਿੱਚ। ਬਹੁਤ ਵਧੀਆ ਪੁਆਇੰਟ ਜਨੇਦਪੁਰੇ ਦੇ ਹਿੱਸੇ ਜੁੜਦਾ ਹੋਇਆ, ਸ਼ੀਰੇ ਦੇ ਹਿੱਸੇ ਜੁੜਦਾ ਹੋਇਆ। ਔਰ ਹਾਂ, ਅਮਨੇ ਦੇ ਵਾਸਤੇ ਸਾਡੇ ਸਤਿਕਾਰਯੋਗ ਵੀਰ ਸੁੱਖਾ ਜੀ ਕੈਨੇਡਾ ਦੀ ਐਡਮਿੰਟਨ ਤੋਂ, ਤਖਤੂਪੁਰਾ ਪਿੰਡ ਹੈ, ਉਹ 100 ਰੁਪਏ ਦੇ ਨਾਲ ਮਾਨ ਸਨਮਾਨ ਕਰਨਗੇ ਅਮਨਾ ਜਨੇਤਪੁਰੀਆ ਜਿਹਨੇ ਜੱਫੇ ਲਾਵੇਗਾ। ਆਓ ਇਸ ਸਮੇਂ ਅਗਲੀ ਕਬੱਡੀ ਲੱਖੇ ਦੀ, 2100 ਰੁਪਈਆ ਜੇ ਪਿੱਥੋਂ ਵਾਲਾ ਸ਼ੀਰਾ ਜੱਫਾ ਲਾਵੇਗਾ ਤੇ 2100 ਰੁਪਈਆ ਸਾਡੇ ਵਿੱਕੀ ਗਰੇਵਾਲ ਤੇ ਨਾਲ ਹੀ ਸਾਡੇ ਰਾਜੂ ਜੀ ਔਰ ਨਾਲ ਹੀ ਸਾਡੇ ਜੈਲਾ ਜੀ। ਮਾਨ ਸਨਮਾਨ 2100 ਦਾ ਜੱਫਾ, ਜੱਫਾ, ਜੱਫਾ। ਪਰ ਮੁੰਡਾ ਨਿਕਲ ਗਿਆ ਹੱਥਾਂ ਦੇ ਵਿੱਚੋਂ, ਹੱਥਾਂ ਦੇ ਵਿੱਚ 2100 ਰੁਪਈਆ ਨਿਕਲ ਗਿਆ। ਇੱਕ ਵਾਰ ਪਿਛਲੇ ਸਾਲ 10 ਲੱਖ ਰੁਪਈਆ ਜੋ ਹੈ, ਤਿੰਨ ਜੱਫੇ ਜੇ ਲਗਾਤਾਰ ਲੱਗ ਜਾਣ, 10 ਲੱਖ ਰੁਪਈਆ ਅਨਾਉਂਸ ਹੋ ਗਿਆ ਸੀਗਾ। ਦੋ ਜੱਫੇ ਸੋਨੀ ਸੁਰੇਤ ਨੇ ਲਗਾਤਾਰ ਲਾਏ ਤੇ 2 ਲੱਖ ਰੁਪਈਆ ਆਪਣੇ ਹਿੱਸੇ ਜੋੜਿਆ। ਵੱਡੇ ਮਾਨ ਸਨਮਾਨ। ਲਾਓ ਇਧਰਲੇ ਪਾਸੇ ਤਾਰ ਲੱਡਿਆਂ ਵਾਲਾ ਫਿਰ ਇੱਕ ਜ਼ੋਰ ਦੇ ਨਾਲ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ। ਜਿਹਨੇ ਜਾਫੀ ਜੱਫੇ ਲਾਉਣਗੇ 1-1000, ਜੇ ਪਿੱਥੋਂ ਵਾਲਾ ਸ਼ੀਰਾ ਜੱਫਾ ਲਾਵੇਗਾ ਤੇ 2100 ਰੁਪਈਆ ਔਰ 100 ਰੁਪਈਆ ਲੱਭੀ ਧਾਲੀਵਾਲ, 2200 ਦਾ ਜੱਫਾ। ਲਾਓ ਇਧਰਲੇ ਪਾਸੇ ਇਹ ਨੌਜਵਾਨ ਕਿੰਦੀ ਦੀ ਪਈ ਹੋਈ ਕਬੱਡੀ। ਦੇਖਦਾ ਵੀ ਪੁਆਇੰਟ, ਪੁਆਇੰਟ ਪਿੱਥੋਂ ਵਾਲੇ ਸ਼ੀਰੇ ਦਾ, 2200 ਰੁਪਈਆ ਸ਼ੀਰੇ ਦੇ ਹਿੱਸੇ ਜੁੜ ਗਿਆ ਵੀ, 2200 ਰੁਪਈਆ। ਬਹੁਤ ਵਧੀਆ ਪੁਆਇੰਟ ਤੇ ਬੋਪਾ ਰਾਵਾਂ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਅੱਗੇ ਵਧਦਾ ਹੋਇਆ। ਸੋਨੀ ਅਜਮੇਰ, ਕੌਰਾ ਕੀਪਾ ਬਦਰੀ ਤੇ ਸ਼ੀਰੇ ਬੋਪਾ ਰਾਵਾਂ ਜਿਹੀ ਰੇਡ ਭਲਾ ਕਿਹਨੇ ਕੱਢਣੀ। ਕਮਾਲ ਦਾ ਗ੍ਰਿਪ ਸੀਗਾ ਪੱਪੂ ਚੂੜ ਚੱਕ ਦਾ ਤੇ ਨੱਟ ਵਾਂਗੂ ਕੈਂਚੀ ਕਹਿੰਦੇ ਗੱਗੀ ਲੋਪੋ ਕੱਸਦਾ। ਕਾਕਾ ਚੱਕਰ ਦੇ ਜਗ੍ਹਾ ਕਾਂਕੇ ਵੀ ਕਰਾਉਂਦੇ ਜੈ ਜੈਕਾਰ ਮਿੱਤਰੋ। ਇਹ ਬਲੀ ਪੁੱਤ ਮਾਵਾਂ ਦੇ ਕਬੱਡੀ ਖੇਡ ਕੇ ਬਣਦੇ ਨੇ ਸੁਪਰਸਟਾਰ ਮਿੱਤਰੋ। ਕੋਈ ਪਾਵੇ ਰੇਡ, ਕੋਈ ਜੱਫਾ ਲਾਉਂਦਾ ਏ, ਤੱਕ ਤੱਕ ਲੋਕਾਂ ਨੂੰ ਨਜ਼ਾਰਾ ਆਉਂਦਾ ਏ। ਅੱਜ ਦੇਸ ਪਰਦੇਸ ਵਿੱਚ ਮਾਂ ਖੇਡ ਨੂੰ ਮਿਲਦਾ ਹੈ ਮਾਣ ਬੇਸ਼ੁਮਾਰ ਮਿੱਤਰੋ। ਬਲੀ ਪੁੱਤ ਮਾਵਾਂ ਨੇ ਕਬੱਡੀ ਖੇਡ ਕੇ ਬਣ ਜਾਂਦੇ ਸੁਪਰਸਟਾਰ ਮਿੱਤਰੋ। ਲਾਓ ਇਧਰਲੇ ਪਾਸੇ ਅਗਲੀ ਕਬੱਡੀ ਲੱਖੇ ਦੀ, 2200 ਦਾ ਜੱਫਾ ਪਿੱਥੋਂ ਵਾਲੇ ਸ਼ੀਰੇ ਦਾ, 1000 ਦਾ ਜਨੇਤਪੁਰੀਏ ਅਮਰੂ ਦਾ। ਲਾਓ ਪਿੱਥੋਂ ਵਾਲਾ, ਵਾਹ, ਬਿਲਕੁਲ ਹੱਡਿਆਂ ਦੇ ਲਾਗੇ ਸੰਘਰਸ਼ ਚੱਲਦਾ ਹੋਇਆ, ਪਰ ਪੁਆਇੰਟ ਲੱਖੇ ਦਾ, ਪੁਆਇੰਟ ਲੱਡਿਆਂ ਦੀ ਟੀਮ ਦਾ। ਜਨੇਤਪੁਰੀਆ ਅਗਲੀ ਕਬੱਡੀ ਜੱਗਾ ਪਾਉਂਦਾ ਹੋਇਆ, ਇੱਕ ਆਲੋਵਾਲ ਢੇਰੀਆਂ ਵਾਲਾ ਪ੍ਰਿੰਸ ਜਾਰਜ ਕਬੱਡੀ ਕਲੱਬ ਦੇ ਨਾਲ ਜੁੜਿਆ ਹੋਇਆ ਰਘਵੀਰ ਸਿੰਘ ਦਾ ਬੇਟਾ, ਬਿਹਤਰੀਨ ਖਿਡਾਰੀ ਹੈ। ਇੱਕ ਆਹ ਜੱਗਾ ਦੇਖਦੇ ਵੀ ਜਨੇਤਪੁਰੀਆ ਕਿਹੋ ਜਿਹਾ ਕਮਾਲ ਕਰੇਗਾ। ਇਸ ਸਮੇਂ ਪਈ ਹੋਈ ਕਬੱਡੀ ਇਸ ਨੌਜਵਾਨ ਦੀ ਔਰ ਲੱਡਿਆਂ ਦੀ ਟੀਮ ਦੇ ਚਾਰ ਲਟੈਨ ਵਰਗੇ ਜਾਫੀ ਸ਼ਤੀਰੀਆਂ ਵਰਗੇ ਇਸ ਸਮੇਂ ਤਿਆਰ ਬਰ ਤਿਆਰ ਨੇ। ਲਓ ਇਸ ਸਮੇਂ ਲੱਗੀ ਹੋਈ ਆਤਮ ਵਿਸ਼ਵਾਸ ਦੇ ਨਾਲ ਕੈਂਚੀ।
ਲਓ, ਕਹਿੰਦੇ ਵੀ ਤੇਜ ਨਾਮ ਹੈ ਇਸ ਖਿਡਾਰੀ ਦਾ ਤੇ ਤੇਜ ਹੀ ਕੈਂਚੀ ਤੇ ਬਹੁਤ ਵਧੀਆ ਪੁਆਇੰਟ ਤੇਜ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸੁੱਖੀ ਜੀ, ਨਾਮ ਲਿਖ ਲਿਓ ਇਸ ਨੌਜਵਾਨ ਦਾ। ਸੋ ਤੇਜ ਨੇ ਬਹੁਤ ਵਧੀਆ ਜੱਫਾ ਲਾਇਆ, ਜਿੱਧਰ ਵੀ ਜੱਫੇ ਲੱਗਣਗੇ ਹਜ਼ਾਰ ਹਜ਼ਾਰ ਰੁਪਏ ਦੇ ਨਾਲ ਮਾਨ ਸਨਮਾਨ। ਪਿੱਥੋਂ ਵਾਲਾ ਜੱਫਾ ਲਾਵੇਗਾ। ਲਓ, ਅਮਰੂ ਜਨੇਤਪੁਰੀਆ, ਜਨੇਤਪੁਰੀਆ ਕਮਾਲ ਦਾ ਜੱਫਾ ਲਾਉਂਦਾ ਹੋਇਆ ਇਧਰਲੇ ਪਾਸੇ। ਕਹਿੰਦੇ ਵੀ ਇੰਦਗੜ੍ਹ ਦੇ ਬਗੀਚੇ ਦੇ ਨਾਲ ਜੋੜੀ ਬੜੀ ਮਸ਼ਹੂਰ ਇਸ ਨੌਜਵਾਨ ਦੀ। ਕਦੀ ਵਕੀਲਾਂ ਦੇ ਸੁੱਖੇ ਦੇ ਪਾਰਾਵਾਂ ਦੇ ਸ਼ੀਰੇ ਦੀ ਮੈਂ ਗੱਲ ਸੁਣਾਵਾਂ, ਇਹਦੇ ਵਰਗਾ ਪੰਜਾਬ ਦੇ ਵਿੱਚ ਕੋਈ ਰੇਡੇ ਟਾਵਾਂ, ਵਿੱਚ ਮੈਦਾਨੇ ਹਾਥੀ ਹੁੰਦੀਆਂ ਨੇ ਛਾਵਾਂ। ਇਹੋ ਜਿਹੇ ਪੁੱਤ ਦੋਸਤੋ ਦੁਨੀਆ ਤੇ ਜੰਮਦੀਆਂ ਵਿਰਲੀਆਂ ਮਾਵਾਂ, ਇਹੋ ਜਿਹੇ ਪੁੱਤ ਦੋਸਤੋ ਦੁਨੀਆ ਤੇ ਜੰਮਦੀਆਂ ਵਿਰਲੀਆਂ ਮਾਵਾਂ। ਹਾਂ, ਦਰਸ਼ਕ ਵੀਰਾਂ ਦਾ ਜਿੱਥੇ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਲਓ, ਤਾਰ ਲੰਡਿਆਂ ਵਾਲਾ ਫਿਰ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ। ਇੱਕ ਪਾਸੇ ਬੋਪਾ ਰਾਮਾਂ ਵਾਲਾ ਔਰ ਦੂਸਰੇ ਪਾਸੇ ਦੇਖਦੇ ਵੀ ਲੰਡਿਆਂ ਵਾਲਾ। ਦਰਸ਼ਕ ਵੀਰੋ, ਇਹ ਫਾਈਨਲ ਮੈਚ ਹੈ, ਜੇ ਵਧੀਆ ਲੱਗ ਰਿਹਾ ਤਾਂ ਇੱਕ ਵਾਰੀ ਮਾਰ ਕੇ ਤਾੜੀਆਂ ਦੱਸ ਦਿਓ ਮਿਹਰਬਾਨੀ ਕਰਕੇ। ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਰੱਬ ਦਾ ਰੂਪ ਹੋ ਜੀ, ਵੱਡੀ ਦੇਣ ਹੈ ਕਬੱਡੀ ਨੂੰ। ਲਓ, ਇਧਰਲੇ ਪਾਸੇ ਫਿਰ ਦੇਖਦੇ ਵੀ ਅਗਲੀ ਕਬੱਡੀ ਇਸ ਸਮੇਂ ਪੈ ਚੁੱਕੀ ਮੈਦਾਨ ਦੇ ਵਿੱਚ ਔਰ ਅਮਰੂ ਜਨੇਤਪੁਰੀਆ, ਜਿਹਦੀ ਉਡਾਰੀ ਕਹਿੰਦੇ ਬਾਜ ਵਰਗੀ ਹੈ, ਇਸ ਸਮੇਂ ਡੱਕਣ ਦੀ ਫਿਰ ਪੂਰੀ ਕੋਸ਼ਿਸ਼ ਕਰਦਾ ਹੋਇਆ ਤੇ ਸਾਡੇ ਫੈਸਲਾ ਦਿੰਦੇ ਹੋਏ ਕਾਮਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ, ਜੱਗੇ ਦੀ ਫਿਰ ਅਗਲੀ ਕਬੱਡੀ ਇਸ ਸਮੇਂ ਪੈ ਚੁੱਕੀ ਮੈਦਾਨ ਦੇ ਵਿੱਚ, ਕਦੀ ਜਿਉਣੇ ਦੀ, ਕਦੀ ਦੁੱਲੇ ਦੀ, ਕਦੀ ਸੁੱਚੇ ਦੀ, ਪਰ ਆਹ ਦੇਖਣਾ ਵੀ ਜੱਗਾ ਸੂਰਮਾ ਇਸ ਸਮੇਂ ਕਿਹੜਾ ਕਮਾਲ ਕਰੇਗਾ। ਲਓ, ਇਧਰਲੇ ਪਾਸੇ ਤੇਜ ਅੱਗੇ ਵਧ ਕੇ ਫਿਰ ਲਾਉਂਦਾ ਹੱਥ, ਡੱਕਣ ਦੀ ਕੋਸ਼ਿਸ਼, ਪਰ ਪੁਆਇੰਟ ਧਾਵੀ ਦਾ, ਪੁਆਇੰਟ ਜਨੇਤਪੁਰੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਮੰਨੇ ਪਰਮੰਨੇ ਖਿਡਾਰੀ, ਚੱਲ ਵੀ ਕਿੰਦੀ ਪਾ ਕਬੱਡੀ ਨੌਜਵਾਨ। ਕਦੀ ਬਿਹਾਰੀਪੁਰੀਏ ਨੂੰ ਦੁਨੀਆ ਕਿੰਦੂ ਦੇ ਤੌਰ ਤੇ ਜਾਣਦੀ ਹੈ, ਕੋਈ ਚੀਤੇ ਦੇ ਤੌਰ ਤੇ ਜਾਣਦਾ, ਪਰ ਆਹ ਦੇਖਦੇ ਮੈਂ ਕਿੰਦੀ ਬੜਾ ਤੇਜ਼ ਤਰਾਰ ਖਿਡਾਰੀ। ਲਓ, ਜਨੇਤਪੁਰੀਆ ਅੱਜ ਪੂਰੇ ਜਾਹੋ ਜਲਾਲ ਦੇ ਵਿੱਚ ਫਿਰ ਕਮਾਲ ਦਾ ਜੱਫਾ ਲਾਉਂਦਾ ਹੋਇਆ। ਉਸਤਾਦ ਜੀ ਖੁਸ਼ ਨੇ ਵੀ ਮੇਰਾ ਚੰਡਿਆ ਹੋਇਆ ਇਹ ਨੌਜਵਾਨ ਕਮਾਲ ਦਾ ਖੇਡਦਾ ਦੁਨੀਆ ਦੇ ਮੈਦਾਨਾਂ ਦੇ ਵਿੱਚ। ਮੇਜਰ ਬਰਾੜ ਜੀ ਭਲੂਰ ਵਾਲੇ ਵੱਡਾ ਮਾਣ ਤੇ ਵੱਡਾ ਫਖਰ ਮਹਿਸੂਸ ਕਰਦੇ ਨੇ। ਬਹੁਤ ਬਹੁਤ ਧੰਨਵਾਦ ਹੈ ਵਿਸ਼ੇਸ਼ ਤੌਰ ਤੇ। ਲਓ, ਜਨੇਤਪੁਰੇ ਦੀ ਟੀਮ ਫਸਟ ਰਹੀ ਔਰ ਸੈਕੰਡ ਲੰਡਿਆਂ ਦੀ ਟੀਮ। ਜਾਂਦੇ ਜਾਂਦੇ ਤਾੜੀਆਂ ਮਾਰ ਦਿਓ ਮਿਹਰਬਾਨੀ ਕਰਕੇ ਦਰਸ਼ਕ ਵੀਰੋ। ਜਨੇਤਪੁਰਾ ਫਸਟ, ਲੰਡਿਆਂ ਦੀ ਟੀਮ ਸੈਕੰਡ। ਸ਼ੀਰੇ ਵਧਾਈਆਂ ਵੀ ਨੌਜਵਾਨ, ਬਹੁਤ ਤਗੜਾ, ਬਹੁਤ ਤਗੜਾ ਪ੍ਰਦਰਸ਼ਨ ਹੋਇਆ ਸਵੇਰ ਤੋਂ ਲੈ ਕੇ। ਹੁਣ ਮਾਈਕ ਮੁਖ ਦੇ ਹਵਾਲੇ ਸਿੰਘ ਜੀ ਦਾ ਸਾਰਾ ਪਰਿਵਾਰ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਔਰ ਸਾਰੇ ਕਬੱਡੀ ਦੇ ਖਿਡਾਰੀਆਂ ਵੱਲੋਂ ਵਿੱਕੀ ਗਰੇਵਾਲ, ਰਾਜੂ ਕੈਨੇਡਾ ਔਰ ਸਾਡੇ ਜੈਲਾ ਜੀ ਅਮਰੀਕਾ ਦੇ ਕੈਲੀਫੋਰਨੀਆ ਦੇ ਫਰਿਜ਼ਨੋ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਉਹਨਾਂ ਦੇ ਸਤਿਕਾਰਯੋਗ ਪਿਤਾ ਮਾਸਟਰ ਦਰਸ਼ਨ ਸਿੰਘ ਜੀ ਔਰ ਸਾਡੇ ਸਤਿਕਾਰਯੋਗ ਸਰਦਾਰ ਹਰਚੰਦ ਸਿੰਘ ਜੀ, ਅਜਮੇਰ ਸਿੰਘ ਧਾਲੀਵਾਲ ਦੇ ਪਿਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।